ਮੋਹ ਕੱਲਾ ਸਿਰਫ ਦਿਖਾਵੇ ਦਾ ਨਹੀਂ, ਇਹ ਪ੍ਰੈਕਟੀਕਲ। ਜੇ ਪਿੰਡ ਦੇ ਵਿੱਚ ਕੋਈ ਸਕੂਲ ਦੀ ਇਮਾਰਤ ਚੰਗੀ ਖੜ੍ਹੀ ਕਰਨੀ ਹੈ, ਸਕੂਲ ਦਾ ਗਰਾਊਂਡ ਬਣਾਉਣਾ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਜਾਂ ਸਫਾਈ ਦਾ ਕੰਮ ਕਰਨਾ, ਉਹਦੇ ਲਈ ਜਿੰਨਾ ਮਰਜ਼ੀ ਪੈਸਾ ਆਵੇ, ਇਹ ਸਾਡੇ NRI ਵੀਰ ਬਹੁਤ ਵੱਡੀ ਮਦਦ ਕਰਦੇ ਆ। ਸੋ ਦੂਸਰਾ, ਜਦੋਂ ਇਹ ਟੂਰਨਾਮੈਂਟ ਉਹ ਆਪਣੇ ਨੌਜਵਾਨਾਂ ਨੂੰ ਖੇਡਾਂ ਵੱਲ ਲੈ ਕੇ ਜਾਂਦੇ, ਮੈਂ ਸਮਝਦਾ ਵੀ ਇਹ ਇੱਕ ਬਹੁਤ ਵੱਡਾ ਸੁਨੇਹਾ ਹੁੰਦਾ। ਖੇਡਾਂ ਸਿਰਫ ਸਰੀਰਕ ਤੌਰ ਤੇ ਤੁਹਾਨੂੰ ਤੰਦਰੁਸਤ ਨਹੀਂ ਕਰਦੀਆਂ, ਨਾਲ ਨਾਲ ਜਿਹੜੀ ਸਾਡੇ ਵਿੱਚ ਜਾਤ, ਧਰਮ, ਇਹਨਾਂ ਤੋਂ ਉੱਪਰ ਉੱਠ ਕੇ ਜਦੋਂ ਅਸੀਂ ਇਹ ਖੇਡਾਂ ਕਰਾਉਂਦੇ ਹਾਂ ਤਾਂ ਮੈਂ ਸਮਝਦਾ ਉਹਦਾ ਇੱਕ ਬੜਾ ਵਧੀਆ ਮੈਸੇਜ ਆਉਂਦਾ, ਲੋਕ ਇੱਕ ਦੂਜੇ ਨਾਲ ਜੁੜਦੇ ਆ ਔਰ ਜਿਹੜੇ ਆਪਸ ਵਿੱਚ ਝਗੜੇ ਉਹ ਵੀ ਖਤਮ ਹੋ ਜਾਂਦੇ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਜੀ ਆਇਆਂ ਆਖਦਾ ਕਿ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੋ। ਇਹਨਾਂ ਦਾ ਸਾਥ ਹੀ ਸਾਡੀ ਜਿਹੜੀ ਕਾਮਯਾਬੀ ਦਾ ਰਾਜ਼ ਹੈ।
NRI ਦੀ ਜਿਹੜੀ ਸਹਿਯੋਗ ਦੇ ਨਾਲ ਕਬੱਡੀ ਨੂੰ ਨਾ ਕਰੋੜਾਂ ਦੀ ਕਬੱਡੀ ਬਣਾ ਦਿੱਤਾ ਗਿਆ ਜੀ, ਇਹਦੇ ਲਈ ਕੀ ਕਹਿਣਾ?
ਦੇਖੋ, ਉਹ ਤਾਂ ਮੈਂ ਕਿਹਾ ਕਿ ਜਿਹੜੀ ਅੱਜ ਕਬੱਡੀ ਜਿਹੜੀ ਆ, ਅੱਗੇ ਸੈਂਕੜਿਆਂ 'ਚ ਖੇਡੀ ਜਾਂਦੀ ਸੀ, ਅੱਜ ਕਰੋੜਾਂ ਦੀ ਇਹ ਬਣੀ ਆ। ਇਹ ਸਿਰਫ ਤੇ ਸਿਰਫ NRI ਭਰਾਵਾਂ ਦੀ ਬਦੌਲਤ ਬਣੀ ਆ ਔਰ ਮੈਂ ਇਹਦੇ ਲਈ ਜਿੱਥੇ ਇਹਨਾਂ ਦੀ ਸ਼ਲਾਘਾ ਕਰਦਾ, ਇਹਨਾਂ ਦਾ ਧੰਨਵਾਦ ਕਰਦਾ ਔਰ ਇਹ ਆਸ ਕਰਦਾ ਕਿ ਇਹ ਇਸੇ ਤਰ੍ਹਾਂ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੋਚ ਆ, ਉਹਨੂੰ ਪੂਰਾ ਕਰਨ ਦੇ ਲਈ ਇਸੇ ਤਰ੍ਹਾਂ ਕੰਮ ਕਰਨਗੇ।
ਸਰਕਾਰ ਵੱਲੋਂ ਵੀ ਕੋਈ ਸਹਿਯੋਗ ਇਹਨਾਂ ਕਲੱਬਾਂ ਨੂੰ ਇਹਦਾ ਮਿਲਦਾ ਰਹੇਗਾ, ਜਿਹੜੀ ਰਜਿਸਟਰਡ ਹੈਗੀਆਂ?
ਰਜਿਸਟਰਡ ਕਲੱਬਾਂ, ਮੈਂ ਸ਼ਾਇਦ ਤੁਸੀਂ ਕੱਲ੍ਹ ਪਰਸੋਂ ਹੀ ਦੇਖਿਆ ਹੋਣਾ, ਜਿਹੜੀਆਂ ਪਿੰਡਾਂ ਦੀਆਂ ਰਜਿਸਟਰਡ ਕਲੱਬਾਂ, ਉਹਨਾਂ ਨੂੰ ਸਟੇਟ ਗਵਰਨਮੈਂਟ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਪੈਸੇ ਆਉਂਦੇ ਆ। ਉਹ ਬਸ ਇਹ ਆ ਵੀ ਜੇ ਪ੍ਰੋਪਰ ਤੁਸੀਂ ਕਰੋਗੇ ਅਡਾਪਟ ਤਰੀਕਾ। ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ, ਕਿਉਂਕਿ ਦੂਜੇ ਕਲੱਬਾਂ ਨੂੰ ਵੀ ਪਤਾ ਲੱਗਣਾ ਚਾਹੀਦਾ। ਕੱਲ੍ਹ ਹੀ ਗੜ੍ਹੀ ਅਜੀਤ ਸਿੰਘ, ਗੜੁੱਪੜ, ਇਸ ਤਰ੍ਹਾਂ ਤਿੰਨ ਪਿੰਡ ਸੀ ਜਿਹੜੇ ਕੱਲ੍ਹ ਹੀ ਕੋਈ 50-55 ਹਜ਼ਾਰ ਦੇ ਚੈੱਕ ਲੈ ਕੇ ਗਏ। ਜੇ ਉਹਨੂੰ ਇਸ ਤਰ੍ਹਾਂ ਹਰ ਸਾਲ ਮਿਲਦੇ ਰਹਿਣ ਤਾਂ ਮੈਂ ਸਮਝਦਾ ਕਿ ਉਹ ਸਾਰੇ ਹੀ ਪਿੰਡ ਲੈ ਸਕਦੇ, ਉਹ ਕਰ ਸਕਦੇ ਆ।
ਠੀਕ ਹੈ ਜੀ, ਗਿੱਲ ਸਾਹਿਬ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਯਾਦ ਦੇ ਵਿੱਚ ਜਿਹੜਾ NRI ਭਰਾਵਾਂ ਵੱਲੋਂ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾਂਦਾ, ਉਹਦਾ ਅੱਜ ਅਸੀਂ ਪਹਿਲੇ ਦਿਨ ਉਦਘਾਟਨ, ਸਾਡੇ ਮਾਨਯੋਗ ਡਾਕਟਰ ਸੁਖਵਿੰਦਰ ਸੁੱਖੀ ਜੀ ਪਹੁੰਚੇ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ। ਇਹਨਾਂ ਨੇ ਜਿੱਦਣ ਦੇ ਵੀ ਅਸੀਂ ਇਸ ਦੀ ਤਿਆਰੀ 'ਚ ਰੁੱਝੇ ਹਾਂ, ਸਾਡਾ ਪਲ ਪਲ ਤੇ ਇਹਨਾਂ ਨੇ ਸਾਥ ਦਿੱਤਾ। 1 ਮਿੰਟ ਦੇ ਵਿੱਚ ਫੋਨ ਤੇ ਸਾਨੂੰ ਉਸੇ ਵੇਲੇ ਕੋਈ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਸਾਨੂੰ ਪ੍ਰੋਵਾਈਡ ਕਰਦੇ ਆ। ਸੋ ਅਸੀਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਆ, ਜਿਹੜਾ ਇਹਨਾਂ ਨੇ ਬਹੁਤ ਸਾਨੂੰ ਸਮਾਂ ਦਿੱਤਾ। ਸੋ ਅਸੀਂ ਸਾਰੇ ਜਿੰਨੇ ਸਾਡੇ ਮੈਂਬਰ ਸਾਹਿਬਾਨ ਆ, ਜਿੰਨੇ ਸਾਡੇ NRI ਭਰਾ ਆਏ ਆ, ਜਿੰਨੇ ਸਾਡੇ ਕਬੱਡੀ ਨੂੰ ਦੇ ਪ੍ਰਸ਼ੰਸਕ ਹੈ, ਜਾਂ ਜਿੰਨੇ ਵੀ ਜਿਨ੍ਹਾਂ ਨੇ ਵੀ ਜਿੱਥੇ ਜਿੱਥੇ ਸਹਿਯੋਗ ਦਿੱਤਾ, ਅਸੀਂ ਆਪਣੀ ਕਲੱਬ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਕਿੰਨੇ ਦਿਨਾਂ ਦਾ ਟੂਰਨਾਮੈਂਟ ਹੈ ਜੀ?
ਇਹ 2 ਦਿਨ ਦਾ ਟੂਰਨਾਮੈਂਟ ਹੈ ਜੀ। ਅੱਜ ਪਹਿਲਾ ਦਿਨ ਹੈ, ਜਿਹਦੇ ਵਿੱਚ ਅੱਠ ਕਲੱਬਾਂ ਅੱਜ ਭਾਗ ਲੈ ਰਹੀਆਂ ਤੇ ਉਹ ਤੋਂ ਪਹਿਲਾਂ ਪੰਜ ਟੀਮਾਂ ਜਿਹੜੀਆਂ ਆ, ਉਹ ਬੱਚਿਆਂ ਦੀਆਂ 55 ਕਿਲੋ ਦੀਆਂ ਭਾਗ ਲੈਣਗੀਆਂ ਤੇ ਬਾਕੀ ਅੱਠ ਕਲੱਬਾਂ ਦੇ ਮੈਚ ਹੋਣਗੇ। ਕੱਲ੍ਹ ਨੂੰ ਜਿਹੜੀਆਂ ਇੰਟਰਨੈਸ਼ਨਲ ਫੈਡਰੇਸ਼ਨ ਹੈ, ਪੰਜਾਬ ਯੂਨਾਈਟਿਡ ਫੈਡਰੇਸ਼ਨ ਜਿਹੜੀ ਆ, ਉਹਦੇ 8 ਕਲੱਬਾਂ ਦੇ ਮੈਚ ਹੋਣਗੇ, ਨਾਲ ਲੜਕੀਆਂ ਦਾ ਮੈਚ ਹੋਵੇਗਾ, ਓਵਰ 40 ਪਲੇਅਰਾਂ ਦਾ ਵੀ ਇੱਕ ਮੈਚ ਹੋਵੇਗਾ।
ਤੇ ਕਲੱਬਾਂ ਲਈ ਜਿਹੜੇ ਹੈਗੇ ਆ ਇਨਾਮ ਕਿੱਦਾਂ ਦੇ ਜੀ?
ਇਨਾਮ ਬਹੁਤ ਤਕੜੇ ਇਨਾਮ ਰੱਖੇ ਗਏ ਆ ਜੀ। ਜਿਹੜਾ ਇਸ ਟੂਰਨਾਮੈਂਟ ਦਾ ਪੂਰਾ ਤਕਰੀਬਨ ਹੈਗਾ 35 ਤੋਂ 40 ਲੱਖ ਦਾ ਬਜਟ ਹੈ। ਇਹ ਸਾਰੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ। ਸੋ ਦਿਲ ਖੁੱਲ੍ਹਵੇਂ ਜਿਹੜੇ ਆ ਸਾਰੇ ਖਿਡਾਰੀਆਂ ਨੂੰ ਇਨਾਮ ਦਿੱਤੇ ਜਾ ਰਹੇ ਆ।
ਰੀਡਰ ਵਗੈਰਾ ਹੋਰ ਜਿਹੜੇ ਉਹਨਾਂ ਨੂੰ ਪ੍ਰਾਈਜ਼?
ਸਾਰਿਆਂ ਦਾ ਜੀ ਮਾਣ ਸਤਿਕਾਰ ਕੀਤਾ ਜਾਊਗਾ। ਜਿੰਨੇ ਵੀ ਸਾਡੇ ਪੱਤਰਕਾਰ ਵੀਰ ਵੀ ਆਏ ਆ, ਉਹ ਵੀ ਸਾਨੂੰ ਹਰੇਕ ਤਰ੍ਹਾਂ ਹਰੇਕ ਸਾਲ ਸਹਿਯੋਗ ਦਿੰਦੇ ਆ। ਸੋ ਅਸੀਂ ਤੁਹਾਨੂੰ ਵੀ ਜੀ ਆਇਆਂ ਆਖਦੇ ਆ, ਤੁਸੀਂ ਵੀ ਬਣਦਾ ਸਾਨੂੰ ਮਾਣ ਹਰ ਵੇਲੇ ਸਹਿਯੋਗ ਕਰਦੇ ਆ। ਸੋ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਆ ਜਾਂ ਹੋਰ ਜਿਹਨੇ ਵੀ ਸਾਨੂੰ ਸਹਿਯੋਗ ਕੀਤਾ, ਉਹ ਹਰੇਕ ਦਾ ਮਾਣ ਸਤਿਕਾਰ ਕੀਤਾ ਜਾਊਗਾ।
TADA ਦਾ ਵੀ ਕੋਈ ਪ੍ਰਬੰਧ ਹੈ ਜੀ?
ਹਾਂਜੀ ਹਾਂ, ਲੰਗਰ ਦਾ ਪੂਰਾ ਸੰਗਤਾਂ ਲਈ ਪ੍ਰਬੰਧ ਆ ਜੀ, ਨਾਲ ਪਾਰਕਿੰਗ ਦਾ ਜਿਹੜਾ ਆ ਉਹ ਪੂਰੀ ਸਿਕਿਉਰਿਟੀ ਦੇ ਨਾਲ ਐਤਕੀ ਪ੍ਰਬੰਧ ਕੀਤਾ ਗਿਆ। ਇਹ ਨਹੀਂ ਹੈਗਾ ਵੀ ਜਿੱਤ ਕਿਸੇ ਨੂੰ ਕੋਈ ਡਰ ਹੋਊਗਾ ਕਿ ਮੇਰੀ ਗੱਡੀ ਚੋਰੀ ਜਾਂ ਸਾਈਕਲ ਜਾਂ ਮੋਟਰਸਾਈਕਲ ਚੋਰੀ ਹੋ ਜਾਊਗਾ, ਉਹਨਾਂ ਨੂੰ ਬਕਾਇਦਾ ਟਿਕਟ ਦਿੱਤੀ ਜਾਊਗੀ ਪਾਰਕਿੰਗ ਦੀ, ਫ੍ਰੀ ਆਫ ਕਾਸਟ ਹੈ। ਸੋ ਪੂਰੀ ਸਿਕਿਉਰਿਟੀ ਦੇ ਨਾਲ ਪਾਰਕਿੰਗ ਆ, ਲੰਗਰ ਦਾ ਪੂਰਾ ਪ੍ਰਬੰਧ ਆ ਸੰਗਤਾਂ ਵਾਸਤੇ, VIP ਵਾਸਤੇ, ਸੋ ਪੂਰੇ ਪ੍ਰਬੰਧ ਕੀਤੇ ਗਏ ਆ।
ਠੀਕ ਹੈ।
ਟੀਮਾਂ ਸਾਡੇ ਕੋਲ ਆਈਆਂ, ਇੱਕ ਇੱਕ ਪਲੇਅਰ ਆ ਜਾਓ ਸਟੇਜ ਦੇ ਕੋਲ, ਆਪਾਂ ਟਾਈਆਂ ਪਾ ਕੇ ਮੈਚਾਂ ਦੀ ਸ਼ੁਰੂਆਤ ਕਰ ਦਈਏ। Shaheed Bhagat Singh United Sports Club, ਇਹ ਕਲੱਬ ਜਿਵੇਂ ਆਪਾਂ ਕਹਿ ਦਈਏ ਵੀ ਬਹੁਤ ਸਮੇਂ ਤੋਂ ਖੇਡਾਂ ਦੇ ਲਈ ਮੁੱਦਾ ਚੱਕਿਆ ਹੋਇਆ ਹੈ ਔਰ ਖੇਡਾਂ ਜਿਹੜੀਆਂ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਸਾਡੇ NRI ਵੀਰ ਖੇਡਾਂ ਕਰਵਾਉਂਦੇ ਆ। ਸੋ ਅੱਜ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਬਹੁਤ ਵੱਡੀ ਸੋਚ ਲੈ ਕੇ ਯੂਨਾਈਟਿਡ ਸਪੋਰਟਸ ਕਲੱਬ ਬਹੁਤ ਵੱਡਾ ਉਦਮ ਕਰਨ ਜਾ ਰਹੀ ਹੈ। ਸੋ ਮੇਰੀ ਬੇਨਤੀ ਆ ਵੀ ਵੇਟ ਵਜਨ ਦੀਆਂ ਟੀਮਾਂ ਨੂੰ ਵੀ ਆਓ, ਆਪਾਂ ਇੱਥੇ
ਲਾਗੇ ਆ ਜੀ ਇੱਕ ਇੱਕ ਪਲੇਅਰ ਤੇ ਟਾਈਆਂ ਪਾ ਕੇ ਮੈਚਾਂ ਦੀ ਸ਼ੁਰੂਆਤ ਕਰਵਾ ਦਈਏ।
ਔਰ ਨਾਲ ਹੀ ਸਾਡੇ ਵੱਡੇ ਵੀਰ ਅਵਤਾਰ ਸਿੰਘ ਜੀ ਸ਼ੇਰਗਿੱਲ ਸਾਹਿਬ, ਸਤਨਾਮ ਸਿੰਘ ਜੀ ਹੇੜੀਆਂ, ਨਿਰਮਲ ਸਿੰਘ ਜੀ ਸੰਧੂ ਸਾਹਿਬ, ਪੁਰੇਵਾਲ ਸਪੋਰਟਸ ਕਲੱਬ ਗੁਰਜੀਤ ਸਿੰਘ ਜੀ ਪੁਰੇਵਾਲ, ਸਰਦਾਰ ਚਰਨ ਸਿੰਘ ਜੀ ਸਿੱਧੂ, ਸਰਦਾਰ ਜਸਪਾਲ ਸਿੰਘ ਜੀ ਨਿੱਜਰ ਸਾਹਿਬ, ਇਹਨਾਂ ਸਾਰੀਆਂ ਸ਼ਖਸੀਅਤਾਂ ਦੇ ਅਸੀਂ ਵੱਡੇ ਵੀਰ ਭਾਜੀ ਸਰਦਾਰ ਮੋਹਨ ਸਿੰਘ ਜੀ ਕੰਦੋਲਾ ਸਾਹਿਬ, ਸਰਦਾਰ ਜਸਪਾਲ ਸਿੰਘ ਜੀ ਨਿੱਜਰ, ਸਰਦਾਰ ਚਰਨ ਸਿੰਘ ਜੀ ਜਿਹੜੀ ਹੈ ਮਿਲਣੀ ਚਾਹੀਦੀ ਹੈ।
ਤੇ ਹਰ ਸਾਲ ਦੀ ਤਰ੍ਹਾਂ ਸਾਲ ਵੀ ਵਿਸ਼ਾਲ ਕਬੱਡੀ ਕੱਪ ਜਿਹਦੀ ਸ਼ੁਰੂਆਤ, ਜਿਹਦਾ ਪਹਿਲਾ ਦਿਨ ਅੱਜ ਇਸ ਧਰਤੀ ਤੇ ਖੇਡਿਆ ਜਾਵੇਗਾ। ਦੀ ਟੀਮ ਜਿਹੜੀ ਸਟੇਜ ਤੋਂ ਸੱਜੇ ਹੱਥ ਤੇ ਖੱਬੇ ਹੱਥ ਜਿਹੜੀ ਮੰਡੀ ਦੀ ਟੀਮ ਖੇਡੇਗੀ ਖੇਡ ਦੇ ਮੈਦਾਨ ਦੇ ਵਿੱਚ। ਸਾਡੀ ਬੇਨਤੀ ਹੈ, ਅਗਲੇ ਮੈਚ ਦੀਆਂ ਟੀਮਾਂ ਵੀ ਜਿਹੜੀਆਂ ਉਹ ਤਿਆਰ ਬਰ ਤਿਆਰ ਰਹਿਣਗੀਆਂ ਕਿ ਆਗੇ ਦੇ ਖਿਡਾਰੀ ਦੇਖੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਇਹਨਾਂ ਬਾਡੀਆਂ ਸ਼ਿੰਗਾਰੀਆਂ। ਲੱਗੂਗਾ ਮੈਦਾਨ ਵਿੱਚ ਜ਼ੋਰ ਡੀ ਚੋਟੀ ਦਾ ਕਿ ਕਬੱਡੀ ਤੋਂ ਹੀਰਾ ਬਣ ਜਾਂਦਾ, ਜਿਹਨੂੰ ਲੱਗ ਜਾਂਦਾ ਇਸ਼ਕ ਖੇਡ ਕਬੱਡੀ ਦਾ।
ਖੇਡ ਦੀਆਂ ਰਿਸਪੈਕਟਡ ਸ਼ਖਸੀਅਤ ਦਾ ਧੰਨਵਾਦ। ਦਾ ਪਹਿਲੀ ਰੇਡ ਇਸ ਵੇਲੇ ਜੁੜੀ ਹੈ ਖੇਡ ਦੇ ਮੈਦਾਨ ਦੇ ਨਾਲ, ਝਿੰਗੜਾ ਵਾਲਾ ਗੱਭਰੂ ਪਾ ਰਿਹਾ ਮੇਰੇ ਮਿੱਤਰੋ। ਚਾਰਾਂ ਜਾਫੀਆਂ ਵਿੱਚੋਂ ਇੱਕ ਪਾਸਿਓਂ ਹੁਣ ਵੇਖਾਂਗੇ ਐਨਆਰਆਈ ਮੰਡੀ ਵਾਲੇ ਗੱਭਰੂ ਨੇ ਟਰਾਈ ਕੀਤੀ, ਪਰ 1.5 ਪੁਆਇੰਟ ਇਸ ਵੇਲੇ ਝਿੰਗੜਾ ਦੀ ਖੇਡ ਕਲੱਬ ਦੇ ਲਈ ਜੁੜਦਾ ਹੈ ਖੇਡ ਦੇ ਮੈਦਾਨ ਦੇ ਵਿੱਚ। ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ, ਐਨਆਰਆਈ ਵੀਰਾਂ ਦਾ, ਜਿਨ੍ਹਾਂ ਦਾ ਵੱਡਾ ਯੋਗਦਾਨ ਹੈ ਇਸ ਕਬੱਡੀ।